ਰਾਸ਼ਨ ਵਾਧੂ, ਆਟੇ ਉੱਤੇ ਦੀ ਨਹੀਂ ਕਮੀ, ਪਾਣੀ ਹੈ ਨਹੀਂ।
ਕੋਟ ਰਜਾਦਾ, ਪੰਜ ਗਰਾਈਆਂ, ਪੱਛੀਆ, ਘਬਰਾਏ, ਚੰਡੀ।
ਕੱਢ ਕੇ ਬੇੜੀ ਕੱਢ
ਪੱਚੀਏ ਤੇ ਪਾਣੀ ਆ ਗਿਆ ਤੇ
ਚਾਰ ਮੇਰੇ ਆ ਪਿੰਡ 'ਚ ਬਚਾਅ ਹੋ ਗਿਆ, ਪਿੰਡ ਜਿੱਦਾਂ ਉੱਚਾ ਨਾ।
ਅੱਗੇ ਤੇ ਕਦੀ ਨਹੀਂ ਆਇਆ ਪਾਣੀ ਇੱਥੇ ਨਾ।
ਅੱਜ ਦਾ ਦਿਨ ਕੱਢਿਓ ਮੇਰੇ ਭੇਜ।
ਫਿਰ ਸਾਹਮਣੇ ਉਹ ਗੇਟ ਤੋਂ।
ਨਹੀਂ, ਮੈਂ ਕਿ ਤੁਹਾਡੀ ਨੌਲੇਜ ਹੈਗਾ, ਸਾਨੂੰ ਫੋਨ ਕਰਕੇ ਦੱਸਿਆ ਉਹਨਾਂ ਤਾਂ।
ਪਰ ਵੈਸੇ ਅਦਰ ਵਿੱਚ ਕੋਈ ਇੰਸੀਡੈਂਟ ਤਾਂ ਨਹੀਂ ਹੋਇਆ?
ਨਹੀਂ, ਇੱਥੇ ਉਹਦਾ ਬਚਾਅ।
ਉਹ ਬਚਾਅ ਹੋਇਆ।
ਉਹਦੀ ਆਏ ਤੇ ਜਿਹੜਾ ਪੂਰਾ ਬੰਨ ਪਾਣੀ ਸਾਡੀ ਬੈਂਕ ਤੇ
ਤੁਹਾਡੇ ਵੀ ਚੜ ਗਿਆ।
ਸਾਡਾ ਮਾਲ ਡੰਗਰ ਵੀ ਰੁੜ ਗਿਆ, ਦਾਣਾ ਪੱਕਾ ਵੀ ਰੁੜ ਗਿਆ। ਮੋਟਰਸਾਈਕਲ ਕਿੱਥੇ ਸੀਗਾ?
ਮੇਜਰ ਦੇ
ਆ ਮੈਂ ਸਮਝ ਗਿਆ।
ਦੋ ਦੋ ਮੋਟਰਸਾਈਕਲ, ਦੋ ਸਾਈਕਲ ਸੀ, ਦਾਣਾ
ਇਹ ਜਾਣ ਵੀ ਆਏ ਨਿਕਲਿਆ, ਬਾਕੀ ਸੌ ਘਰ
ਬਾਹਰ ਲੀੜੇ ਨਿਕਲੇ ਜੇ, ਬਸ ਇੱਦਾਂ ਹੀ ਨਿਕਲੇ
ਨਾ ਉੱਥੇ ਪਿੰਡ ਤੋਂ ਬਾਹਰ ਬਾਹਰ।
ਝੌਂਪੜੀਆਂ ਨੇ।
ਅੰਦਰ ਵੀ ਮਰ ਗਿਆ ਪਾਣੀ ਗੁਰਦੁਆਰਾ ਸਾਹਿਬ।
ਡਿਸ਼ਾਂ ਲੱਗ ਗਈਆਂ ਜੀ ਥੱਲੇ। ਓਯੋ, ਇੱਥੇ ਬਹੁਤ ਜ਼ਿਆਦਾ ਪਾਣੀ।
ਗੱਡੀਆਂ ਤੋਂ ਪਾਣੀ ਲਿਆ ਹੀ ਬਹੁਤ ਜ਼ਿਆਦਾ।
ਇਹ ਕਿਤੇ ਅੱਜ ਹੀ ਨਿਕਲ ਜਾਣਾ ਹੈ।
ਨਹੀਂ, ਨਿਕਲ ਜਾਣਾ। ਕਿ ਪ੍ਰਮਾਤਮਾ ਇਸ ਅੰਨਦਾਤਾ ਨੂੰ ਫੇਰ ਬਖਸ਼ੇ ਔਰ ਇਹ ਇਸ ਕਰੋਪੀ ਚੋਂ ਨਿਕਲਣ।
ਠੀਕ ਹੈ।
ਚੱਲ ਔਜਲਾ।
ਮੈਂ ਵੀ ਇਹਨੂੰ ਕਹਿੰਦਾ ਰਿਹਾ ਵਾਂ, ਮੈਂ ਦੋ ਵਾਰੀ ਆਇਆ, ਇਹਨੇ ਨਾਲ ਸਾਥ ਦਿੱਤਾ ਤੇ ਮੈਂ ਵੀ ਨਹੀਂ ਦਿੱਤਾ, ਕਹਿੰਦਾ ਸਾਰਿਆਂ ਨੂੰ।
ਅਸੀਂ ਰਮਦਾਸ ਵਿਖੇ ਜਿਹੜਾ ਕਿ ਰਵਿਦਾਸ ਬਾਬਾ ਬੁੱਢਾ ਸਾਹਿਬ ਜੀ ਦਾ ਅੰਤਮ ਸਮਾਂ ਇੱਥੇ ਬੀਤਿਆ, ਸਮਾਧਾਂ ਗੁਰਦੁਆਰਾ ਜਿੱਥੇ ਸੰਸਕਾਰ ਹੋਏ ਨੇ। ਮੈਂ ਤੇ ਅਜਨਾਲਾ ਸਾਹਿਬ ਅੱਜ ਸਾਰੇ ਇਲਾਕੇ 'ਚ ਦੌਰਾ ਕਰ ਰਹੇ ਸਾਂ। ਇੱਥੇ ਵੀ ਰਾਵੀ ਨੇ ਬਹੁਤ ਵੱਡੀ ਮਾਰ ਕੀਤੀ ਕਿਉਂਕਿ ਧੁੱਸੀ ਪਿੱਛੋਂ ਟੁੱਟ ਚੁੱਕੀ ਹੈ ਔਰ ਨਹਿਰ ਵੀ ਜਿਹੜੀ ਉਹ ਵੀ ਰੁੜ ਗਈ ਹੈ ਔਰ ਇਸ ਵੇਲੇ ਪਾਣੀ 2-2, 3-3 ਫੁੱਟ ਇਹਦੇ ਅੰਦਰ ਵੀ ਸਾਰੇ ਭਰ ਚੁੱਕਾ ਗੁਰੂ ਘਰ 'ਚ। ਪਰ ਫਿਰ ਵੀ ਬਾਬਾ ਜੀ ਹੁਣੀ ਬੜੀ ਹਿੰਮਤ ਦੇ ਨਾਲ ਸਾਰੀਆਂ ਸੰਗਤਾਂ ਦੀ ਇੱਥੇ ਸੇਵਾ ਕਰ ਰਹੇ ਨੇ। ਮਾਲ ਡੰਗਰ ਨੂੰ ਕੋਈ ਤੂੜੀ ਦੀ ਲੋੜ ਹੈ, ਕਿਸੇ ਵੀ ਚੀਜ਼ ਦੀ ਲੋੜ ਹੈ, ਦਾਲ ਪਾਣੀ ਦੀ, ਔਰ ਸਾਰੇ ਪਿੰਡਾਂ ਦੇ ਲਾਗੋਂ ਲੋਕ ਵੀ ਔਰ ਅੰਮ੍ਰਿਤਸਰ ਦੇ ਵੱਖ-ਵੱਖ ਪਿੰਡਾਂ ਦੇ ਵਿੱਚੋਂ ਵੀ ਲੋਕ ਲੰਗਰ ਲੈ ਕੇ ਆ ਰਹੇ ਨੇ। ਸੋ ਧੰਨਵਾਦ ਜੀ ਤੁਹਾਡਾ। ਇਹ ਕਰੋਪੀ ਹੈ, ਪਰ ਇਹ ਤਾਂ ਹੁਣ ਕੁਦਰਤੀ ਕਰੋਪੀ ਦਾ ਕੁਝ ਕੀਤਾ ਨਹੀਂ ਜਾ ਸਕਦਾ। ਪਰਮਾਤਮਾ ਅੱਗੇ ਅਰਦਾਸ ਹੈ ਵੀ ਹੁਣ ਜਿਹੜੀ ਹਾਲਾਤ ਨੇ ਕੋਈ ਜਾਨ ਨਾ ਜਾਵੇ। ਚਲੋ ਮਾਲ ਦਾ ਨੁਕਸਾਨ ਤੇ ਬਹੁਤ ਵੱਡਾ ਹੋਇਆ, ਪਰ ਜਾਨ ਨਾ ਹੁਣ ਕਿ ਜਿਸ ਤਰ੍ਹਾਂ ਪਾਣੀ ਲੱਥ ਨਹੀਂ ਰਿਹਾ ਅਜੇ, ਰਾਤ ਨੂੰ ਘੱਟ ਹੈ ਪਰ ਉਸ ਲੈਵਲ ਤੇ ਅਜੇ ਪਿੱਛੋਂ ਸਪੀਡ ਉਹੀ ਹੈ।
ਰਾਤ ਨੂੰ ਸਰ ਫਿਰ ਆ ਜਾਂਦਾ ਨਾ ਪਾਣੀ।
ਰਾਤ ਨੂੰ ਫਿਰ ਆ ਜਾਂਦਾ ਉਹੀ।
ਹਾਂਜੀ, ਰਾਤੀ ਡਾਊਨ ਹੋਇਆ ਪਾਣੀ, ਫਿਰ ਰਾਤ ਨੂੰ 11, 11:30 ਵਜੇ ਪਾਣੀ ਜਿਹੜਾ ਫਿਰ ਇੱਥੋਂ ਤੱਕ ਹਾਂਜੀ।
ਇੱਥੋਂ ਤੱਕ ਆ ਗਿਆ।
ਚਲੋ।
ਫਿਰ ਹੁਣ ਸਵੇਰੇ ਹੁਣ ਘਟਿਆ ਜੀ, ਫਿਰ ਰਾਤ ਨੂੰ।
ਚਲੋ, ਪਰਮਾਤਮਾ ਮਿਹਰ ਰੱਖੇ ਜੀ।
ਬਾਬਾ ਬੁੱਢਾ ਸਾਹਿਬ ਘਟਾਉਣਗੇ ਜੀ।
ਇਹੀ ਹੈ ਉਹਨਾਂ ਦੇ ਅੱਗੇ ਅਰਦਾਸ ਬੇਨਤੀ ਹੈ ਜੀ, ਉਹ ਕਰਾਂਗੇ ਫਿਰ ਘਟਣਗੇ।
ਛਕੀਏ ਜਲ ਪਾਣੀ ਮੈਂ ਬਣਵਾ ਕੇ ਜੀ।
ਧੰਨਵਾਦ ਜੀ।
ਨਹੀਂ, ਲਿਆਉਣਾ ਨਹੀਂ, ਅਸੀਂ ਉੱਧਰ ਜਾਣਾ ਜੀ ਉੱਥੇ ਆਪਣਾ।
ਨਾ, ਨਾ, ਬਾਬਾ ਜੀ
ਹੁਣ ਅਸੀਂ ਇਸ ਵੇਲੇ ਰਮਦਾਸ ਖੜੇ ਆ, ਤੁਸੀਂ ਇੱਧਰ ਦੇਖ ਸਕਦੇ ਜੇ ਬਾਬਾ ਬੁੱਢਾ ਸਾਹਿਬ ਜੀ ਦਾ ਜਿਹੜਾ ਤਪ, ਜਿਹੜਾ ਸਮਾਧਾਂ ਨੇ ਉਹ ਵੀ ਸਾਰਾ ਸਮਾਧ ਵੀ ਸਾਰੇ ਆ ਗਏ ਨੇ ਪਾਣੀ ਦੇ ਘੇਰੇ, ਜਿੱਥੋਂ ਵੇਖ ਸਕਦੇ ਜੇ ਇੱਧਰਲੀ ਸਾਈਡ ਤੇ। ਔਰ ਪੂਰਾ ਪਾਣੀ ਆ, ਧੁੱਸੀ ਜਿਹੜੀ ਹੈ ਟੁੱਟ ਚੁੱਕੀ ਹੈ, ਉਹਦਾ ਪਾਣੀ ਸਾਰਾ ਇਸ ਵੇਲੇ ਥੋੜੀ ਦੂਰ ਹੀ ਘੋਨੇਵਾਲ ਹੈ ਜਿੱਥੇ ਅਸੀਂ ਖੜੇ ਹਾਂ।
ਔਰ ਪੱਛੀਆ, ਕੋਟ ਰਜ਼ਾਦਾ, ਸਾਰੇ ਪਿੰਡ ਇੱਧਰਲੇ ਬੰਨੇ ਆ। ਸਾਰੇ ਸੰਗਤ ਕੁਛ ਇਹਨਾਂ ਦੀ ਮਦਦ ਕਰਨ ਵਾਸਤੇ ਆਏ ਆ, ਕੁਛ ਲੰਗਰ ਲੈ ਕੇ ਆਉਣ ਡੇ ਨੇ, ਜਿਹੜੀ ਸਾਡੀ ਆਪਣੀ ਸੇਵਾ ਹੈ, ਤੇ ਬਾਕੀ ਐਨਡੀਆਰਐਫ ਦੀਆਂ ਟੀਮਾਂ ਵੀ ਲੱਗੀਆਂ ਨੇ, ਆਰਮੀ ਵੀ ਲੱਗੀ ਹੈ। ਪਰ ਮੈਂ ਫਿਰ ਕਹਿਣੀ ਚਾਹੁੰਦਾ ਕਿ ਜਿੰਨੇ ਲੋਕ ਫਸੇ ਨੇ, ਉਹਨਾਂ ਦੇ ਮੁਤਾਬਕ ਬਹੁਤ ਘੱਟ ਇਕਵਿਪਮੈਂਟ ਨੇ। ਦੂਜੀ ਗੱਲ ਹੈ, ਪ੍ਰਸ਼ਾਸਨ ਧਿਆਨ ਦੇਵੇ ਔਰ ਉਹਨੂੰ ਹੋਰ ਜਿਹੜੇ ਜ਼ਿਆਦਾ ਘੱਟੋ ਘੱਟ ਮਿਨੀਮਮ ਵੀ ਮੈਂ ਜੇ ਜਾਣਾ ਨਾ, ਤੇ ਇਹਦੇ ਤੋਂ 10, ਮਤਲਬ 10 ਗੁਣਾ ਵੱਧ ਇਕਵਿਪਮੈਂਟ ਹੋਣਗੇ, ਫੇਰ ਲੋਕ ਬਾਹਰ ਆਉਣੇ ਨੇ। ਔਰ ਪਾਣੀ ਦਾ ਬਾਰ-ਬਾਰ ਇੱਥੇ ਲੋਕਾਂ 'ਚ ਦਹਿਸ਼ਤ ਹੈ ਕਿ ਪਾਣੀ ਪਿੱਛੇ ਵੱਧ ਗਿਆ, ਉਹਨਾਂ ਲੋਕਾਂ ਦੇ ਵੀ ਮਨਾਂ ਦੇ ਬੜੇ ਸਵਾਲ ਨੇ। ਇਸ ਵੇਲੇ ਹੋਰ ਕੋਈ ਗੱਲ ਨਹੀਂ, ਜਿਹੜੀ ਇੱਥੇ ਕੱਢਣ ਵਾਲੇ ਆ ਲੋਕ, ਉਹਨਾਂ ਵਾਸਤੇ ਤੁਹਾਨੂੰ ਬੋਟਸ ਵਧਾਉਣੀਆਂ ਚਾਹੀਦੀਆਂ ਨੇ। ਅਜਨਾਲਾ ਸਾਹਿਬ ਨਾਲ ਨੇ, ਅਸੀਂ ਦੇਖ ਕੇ ਆਏ ਆ ਜਿਹਦੇ ਇਹ ਸਿਰਫ ਰਮਦਾਸ ਵਾਲਾ ਏਰੀਆ ਦੇ 10, 5-7 ਪਿੰਡ ਇਹਨਾਂ ਟੱਚ ਕੀਤੇ ਆ। ਅਜੇ ਘੱਟੋ ਘੱਟ 15 ਪਿੰਡ ਜਿਹੜੇ ਵੱਡੇ ਡੁੱਬੇ ਨੇ ਉਹ ਰਹਿੰਦੇ ਨੇ, ਤੇ 10 ਤੋਂ 15 ਪਿੰਡ ਜਿੱਥੇ 5-5, 6-6 ਫੁੱਟ ਪਾਣੀ ਆ ਗਿਆ, ਬੰਦਾ ਬਾਹਰ ਨਹੀਂ ਆ ਸਕਦਾ, ਉਹ ਵੀ ਰਹਿ ਰਹੇ ਨੇ। ਸੋ ਆਪਾਂ ਨੂੰ ਜਰਾ ਤਗੜੇ ਹੋ ਕੇ ਪੈਣਾ ਚਾਹੀਦਾ, ਕਿਉਂਕਿ ਕਦੇ ਬੱਦਲਵਾਈ ਹੋ ਜਾਂਦੀ ਹੈ, ਲੋਕ ਛੱਤਾਂ ਤੇ ਚੜ੍ਹੇ ਨੇ, ਹਾਲਾਤ ਮਾੜੇ ਨੇ, ਤੇ ਸਾਰੇ ਰਲ ਕੇ ਕੰਮ ਕਰਦੇ। ਅਸੀਂ ਤੁਹਾਨੂੰ ਕੋਈ ਇਹਦੇ 'ਚ ਰਾਜਨੀਤੀ ਵਾਲੀ ਗੱਲ ਨਹੀਂ, ਨਾ ਕਿਸੇ ਨੂੰ ਅਸੀਂ ਮਾੜਾ ਚੰਗਾ ਗੱਲ ਕਰਦੇ ਆ, ਉਹ ਗੱਲਾਂ ਬਾਅਦ 'ਚ ਕਰਾਂਗੇ, ਬਹੁਤ ਕਰਨ ਵਾਲੀਆਂ ਨੇ। ਪਰ ਹੁਣ ਇਸ ਵੇਲੇ ਇੱਕ ਦੂਜੇ ਦਾ ਹੱਥ ਫੜ ਕੇ ਲੋਕਾਂ ਨੂੰ ਬਚਾਉਣਾ ਹੈ। ਮਾਲ ਤੇ ਗਵਾ ਚੁੱਕਾ ਹੈ ਜਿਹੜਾ ਗਵਾਚਣਾ ਸੀ, ਮਾਲ ਡੰਗਰ ਵੀ, ਫਸਲਾਂ ਵੀ ਤਬਾਹ ਹੋ ਗਈਆਂ ਨੇ, ਘਰ ਵੀ, ਉਹਦੇ 'ਚ ਰੱਖੀਆਂ ਚੀਜ਼ਾਂ ਵੀ। ਸਿਰਫ ਜਾਨਾਂ ਬਚਾਉਣ ਦੀ ਗੱਲ ਹੈ, ਜਾਨਾਂ ਬਚਾਓ। ਮੁੱਖ ਮੰਤਰੀ ਸਾਹਿਬ ਧਿਆਨ ਦਿਓ, ਤਵੱਜੋ ਦਿਓ ਸਪੈਸ਼ਲ। ਇੱਥੇ ਏਡੀਸੀ ਦਾ ਇੱਕ ਐਸਡੀਐਮ ਲੱਗਾ ਆ, ਇੱਥੇ ਘੱਟੋ ਘੱਟ ਦੋ ਡੀਸੀ, ਤਿੰਨ ਚਾਹੀਦੇ ਸੀ। ਜਿੱਥੇ ਹੜ੍ਹ ਨਹੀਂ ਹੈਗੇ, ਉਹਨਾਂ ਦੇ ਡੀਸੀ ਨੂੰ ਕੀ ਕਰ ਰਹੇ ਨੇ? ਉਹਨਾਂ ਨੂੰ ਭੇਜੋ ਇੱਥੇ, ਡੀਸੀ ਬਹਿਣ ਆਪ ਆ ਕੇ, ਔਰ ਉੱਥੇ ਵੱਧ ਤੋਂ ਵੱਧ ਉਹਨਾਂ ਨੂੰ ਪਤਾ ਲੱਗੇ। ਹੁਣ ਇੱਕ ਐਸਡੀਐਮ ਇੱਥੇ ਕੰਟਰੋਲ ਕਰ ਰਿਹਾ ਸਾਰੇ ਅਜਨਾਲੇ ਨੂੰ, ਕਿਵੇਂ ਕਰ ਸਕਦਾ ਉਹ? ਸਾਰਾ ਅਜਨਾਲਾ ਡੁੱਬ ਗਿਆ ਹੈ, ਇੱਕ ਡੀਐਸਪੀ ਹੈ। ਜਿੱਥੇ ਜਿੱਥੇ ਕੋਈ ਪ੍ਰੋਬਲਮ ਨਹੀਂ ਹੈਗੀ, ਉਹਨਾਂ ਦੇ ਸਪੈਸ਼ਲ ਡਿਊਟੀਆਂ ਲਾਓ, ਜਿਹੜੇ ਸਪੈਸ਼ਲ ਸੈਕਟਰੀ ਭੇਜੋ ਇੱਥੇ ਬਹਿਣ ਆ ਕੇ। ਸੋ ਇਹਦੀ ਬੜੀ ਵੱਡੀ ਜ਼ਰੂਰਤ ਹੈ, ਇਹਨੂੰ ਗੰਭੀਰਤਾ ਨਾਲ ਲਓ, ਕਿਉਂਕਿ ਜਾਨ ਬਹੁਤ ਕੀਮਤੀ ਹੈ, ਜਾਨ ਨਹੀਂ ਗੁਆਚਣੀ ਚਾਹੀਦੀ। ਇਹ ਗੱਲਾਂ ਬਾਕੀ ਬਾਅਦ ਚ ਵੀ ਹੋ ਜਾਣਗੀਆਂ ਸਾਡੀਆਂ ਤੁਹਾਡੀਆਂ। Thank you.